ਭਾਜਪਾ ਸਰਕਾਰ ਮੁਰਦਾਬਾਦ। ਕਿਸਾਨਾਂ ਮਜ਼ਦੂਰਾਂ ਨੂੰ ਸੜਕਾਂ ਤੇ ਰੋਲਣ ਵਾਲੀ ਸਰਕਾਰ ਮੁਰਦਾਬਾਦ। ਹੱਕਾਂ ਲਈ ਲੜਨ ਵਾਲੇ ਲੋਕਾਂ ਦਾ ਏਕਾ ਜਿੰਦਾਬਾਦ। ਹੱਕਾਂ ਲਈ ਲੜਨ ਵਾਲੇ ਲੋਕਾਂ ਦਾ ਏਕਾ ਜਿੰਦਾਬਾਦ। ਮੋਦੀ ਸਰਕਾਰ ਮੁਰਦਾਬਾਦ। ਦੇਸ਼ ਦੇ ਧਿਰਾਂ ਨੂੰ ਲੁੱਟਣ ਵਾਲੀ ਸਰਕਾਰ ਮੁਰਦਾਬਾਦ। ਕਿਸਾਨਾਂ ਮਜ਼ਦੂਰਾਂ ਦੇ ਹੱਕ ਖੋਹਣ ਵਾਲੀ ਸਰਕਾਰ ਮੁਰਦਾਬਾਦ। ਦੇਸ਼ ਦੇ ਨੌਜਵਾਨਾਂ ਨੂੰ ਬੇਰੁਜ਼ਗਾਰ ਕਰਨ ਵਾਲੀ ਸਰਕਾਰ ਮੁਰਦਾਬਾਦ। ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ।
ਸਭ ਤੋਂ ਪਹਿਲਾਂ ਮੈਂ ਗੱਲ ਕਰਾਂ, ਸਾਡੇ ਸਾਰੇ ਕਿਸਾਨ ਵੀਰ ਬੈਠੇ ਆ, ਅਸੀਂ ਵੀ ਕਿਸਾਨਾਂ ਦੇ ਪਰਿਵਾਰ ਚੋਂ ਆ। ਸਾਡੇ ਸਭ ਤੋਂ ਪਹਿਲਾਂ ਪੰਜਾਬ ਬਿਜਲੀ ਬੋਰਡ ਬਹੁਤ ਸਾਰਾ ਹੌਲੀ ਹੌਲੀ ਤਿਲ ਤਿਲ ਕਰਕੇ ਫਰੀ ਬੱਤੀ ਕਰਕੇ ਜਾਂ ਹੋਰ ਕਾਰਨਾਂ ਕਰਕੇ ਉਹ ਅਦਾਰਾ ਸਾਡੇ ਕੋਲ ਪੀਸੀਐਲ ਬਣ ਗਿਆ। ਸਾਡੇ ਲੋਕ ਜਾਗਰੂਕ ਘੱਟ ਹੋਣ ਕਰਕੇ ਉਹ ਅਦਾਰਾ ਅੱਜ ਬਿਲਕੁਲ ਕਾਰਪੋਰੇਟ ਘਰਾਣਿਆਂ ਕੋਲ ਚਲੇ ਗਿਆ। ਜਥੇਬੰਦੀਆਂ ਉੱਥੇ ਵੀ ਕੰਮ ਕਰਦੀਆਂ। ਮੈਂ ਸੁਣ ਲਿਆ ਸੀ ਵੀਰ ਪ੍ਰਧਾਨ ਜਿਹੜੇ ਪਹਿਲਾਂ ਬੋਲ ਕੇ ਗਏ, ਉਹਨਾਂ ਨੇ ਵੀ ਕਿਹਾ ਵੀ ਸਾਡੇ 'ਚ ਵੰਡੀਆਂ ਪਾਈਆਂ ਜਾਂਦੀਆਂ। ਉਹ ਬਹੁਤ ਤਗੜੀ ਜਥੇਬੰਦੀ ਸੀ, ਉਹਨਾਂ ਤੋਂ ਇੱਕ ਜਥੇਬੰਦੀ ਦੋ, ਤਿੰਨ, ਚਾਰ, ਅੱਠ, ਨੌ ਜਥੇਬੰਦੀਆਂ ਕਰ ਦਿੱਤੀਆਂ ਪੰਜਾਬ ਬਿਜਲੀ ਬੋਰਡ ਦੀਆਂ। ਤੇ ਸਾਡੇ ਲੋਕਾਂ ਨੂੰ ਇਹ ਥੱਲਿਓਂ ਸਮਝਾਉਣਾ ਸ਼ੁਰੂ ਕਰ ਦਿੱਤਾ ਵੀ ਇਹ ਚੋਰੀ ਬੜੀ ਕਰਾਉਂਦੇ ਆ, ਆਪ ਬੜੇ ਕਰਪਟ ਵਾ। ਸੋ ਲੋਕਾਂ ਦਾ ਉਹਨਾਂ ਨਾਲੋਂ ਧਿਆਨ ਹਟਾ ਕਾਰਪੋਰੇਸ਼ਨ ਹੋ ਗਿਆ। ਉਹ ਕਾਰਪੋਰੇਸ਼ਨ ਹੋਣ ਦੇ ਨਾਲ ਅੱਜ ਪਰ ਜਿੱਥੇ ਉਹ ਚੰਟਰ ਲੱਗਣ ਡਏ ਆ, ਜਿਹੜੇ ਕੁਝ ਪਿੰਡਾਂ ਦੇ ਵਿੱਚ ਲੱਗ ਚੁੱਕੇ ਆ। ਮੇਰਾ ਇੱਕ ਦੋਸਤ ਵਾ, ਚਲੋ ਜਥੇਬੰਦੀਆਂ ਦੇ ਕਰਕੇ ਪਿੰਡਾਂ 'ਚ ਜਥੇਬੰਦੀਆਂ ਬਣੀਆਂ, ਉਹ ਸਮਾਰਟ।
ਪੰਜਾਬ ਦਾ ਕਿਸ ਤਰ੍ਹਾਂ ਦਾ ਸਮਰਥਨ ਰਿਹਾ, ਕਿਸ ਤਰ੍ਹਾਂ ਦਾ ਲੋਕਾਂ ਦਾ ਹੁੰਗਾਰਾ?
ਦੇਖੋ ਦੇਖੋ ਤਿੰਨ ਕਰੋੜ ਪੰਜਾਬੀਆਂ ਨੇ ਦਿਲ ਖੋਲ ਕੇ ਸਮਰਥਨ ਕੀਤਾ, ਹਰ ਤਬਕੇ ਨੇ, ਸੋ ਅੱਜ ਪੂਰੀ ਤਰ੍ਹਾਂ ਮੁਕੰਮਲ ਪੰਜਾਬ ਬੰਦ ਹੈ, ਰੇਲ ਵੀ ਬੰਦ ਆ, ਸੜਕੀ ਆਵਾਜਾਈ ਵੀ ਬੰਦ ਹੈ। ਸੱਤ ਤੋਂ ਚਾਰ ਵਜੇ ਤੱਕ ਪੀਸਫੁਲੀ ਸਾਰਾ ਚੱਲ ਰਿਹਾ, ਪੁਰਅਮਨ ਢੰਗ ਨਾਲ ਸਾਰਾ ਕੁਝ ਹੋ ਰਿਹਾ ਔਰ ਐਮਰਜੈਂਸੀ ਸੇਵਾਵਾਂ ਅਸੀਂ ਬਹਾਲ ਰੱਖੀਆਂ। ਅਸੀਂ ਅੱਜ ਦੇ ਪੰਜਾਬ ਬੰਦ ਲਈ ਧੰਨਵਾਦ ਕਰਦੇ ਲੋਕਾਂ ਦਾ ਕਿ ਬਹੁਤ ਸਫਲਤਾਪੂਰਨ ਸਾਡਾ ਬੰਦ ਚੱਲ ਰਿਹਾ।
ਅਹ ਡੱਲੇਵਾਲ ਸਾਹਿਬ ਵੱਲੋਂ ਰਾਤੀ ਲਾਈਵ ਹੋ ਕੇ ਅਹ, ਕਿਹਾ ਗਿਆ ਕਿ ਪੰਜਾਬ ਸਰਕਾਰ ਔਰ ਸੈਂਟਰ ਸਰਕਾਰ ਜਿਹੜੀ ਹੈ ਸਾਡੇ ਖਿਲਾਫ ਪਲਾਨ ਕਰ ਰਹੀਆਂ ਨੇ ਸਾਡੇ ਹਟਾਉਣ ਦਾ ਜਾਂ ਕਿਸ ਤਰ੍ਹਾਂ ਦਾ ਉਹ ਹਮਲੇ ਦੀ ਸਾਜ਼ਿਸ਼ ਹੈ, ਉਹ ਕੀ ਕਹੋਗੇ?
ਦੇਖੋ, ਉਹਨਾਂ ਦੀ ਕ੍ਰਿਟੀਕਲ ਪੋਜੀਸ਼ਨ ਹੈਗੀ ਹੈ। ਭਗਵੰਤ ਮਾਨ ਸਰਕਾਰ ਨੂੰ ਇਹ ਕਹਿਣਾ ਚਾਹੁੰਦੇ ਵੀ ਉਹ ਮੋਦੀ ਦਾ ਚਹੇਤਾ ਬਣ ਕੇ ਜਿਹੜਾ ਪੰਜਾਬ ਪੁਲਿਸ ਦੀ ਦੁਰਵਰਤੋਂ ਨਾ ਕਰੇ, ਕਿਸਾਨਾਂ ਨਾਲ ਖੜਾ, ਕਿਸਾਨਾਂ ਨਾਲ ਖੜਾ ਰਹੇ, ਨਹੀਂ ਤਾਂ ਇਹ ਬਹਿਬਲ ਕਲਾਂ ਗੋਲੀकांड ਦੁਬਾਰਾ ਨਹੀਂ ਹੋਣਾ ਚਾਹੀਦਾ। ਭਗਵੰਤ ਮਾਨ ਸਰਕਾਰ ਨੂੰ ਕਦੀ ਇਤਿਹਾਸ ਮਾਫ ਨਾ ਕਰੂਗਾ ਜੇ ਉਹ ਇਸ ਤਰ੍ਹਾਂ ਦੀ ਕਾਰਵਾਈ ਕਰਦਾ।
ਤੁਸੀਂ ਸਰਕਾਰ ਨੂੰ ਔਰ ਲੋਕਾਂ ਨੂੰ ਕੀ ਅਪੀਲ ਕਰੋਗੇ?
ਲੋਕਾਂ ਦਾ ਤੇ ਬਹੁਤ ਵੱਡਾ ਸਹਿਯੋਗ ਆ, ਲੋਕ ਪੀਸਫੁਲੀ ਪੁਰਅਮਨ ਢੰਗ ਨਾਲ ਪ੍ਰਦਰਸ਼ਨ ਕਰਨ। ਜੇ ਉਹ ਮੋਦੀ ਸਰਕਾਰ ਨੂੰ ਕੋਈ ਅਹ, ਕੀ ਕਹਿੰਦੇ ਆ ਵੀ ਆਮ ਲੋਕਾਂ ਦੀ ਆਵਾਜ਼ ਦਾ ਸਨਮਾਨ ਆ, ਤਾਂ ਤਿੰਨ ਕਰੋੜ ਪੰਜਾਬੀਆਂ ਦੀ ਆਵਾਜ਼ ਨੂੰ ਸੁਣੇ, ਇਹੀ ਇਹੀ ਕਹਾ।
ਰਣਨੀਤੀ ਅਹ, ਕੀ
ਹਾਂ, ਮੀਟਿੰਗ ਕਰਕੇ ਮੀਟਿੰਗ ਕਰਕੇ ਦੱਸ।
ਮੈਂ ਕਹਾਂਗਾ, ਹੱਥਾਂ ਨਾਲ ਦਿੱਤੀਆਂ ਗੰਢਾਂ ਹੁਣ ਸਾਨੂੰ ਮੂੰਹ ਨਾਲ ਖੋਲਣੀਆਂ ਪੈਣ ਡਈਆਂ। ਹੱਥਾਂ ਨਾਲ ਦਿੱਤੀਆਂ ਹੋਈਆਂ ਗੰਢਾਂ ਮੂੰਹ ਨਾਲ ਖੋਲਣੀਆਂ ਪੈਣ ਡਈਆਂ, ਜਿਹਦੀ ਤਾਕਤ ਸਿੰਘੂ ਬਾਰਡਰ ਤੇ ਖਨੌਰੀ ਬਾਰਡਰ ਤੇ ਜਥੇਬੰਦੀਆਂ ਨੇ ਦੁਰ ਤੋਂ ਧਰਨਾ ਲਾਇਆ। ਕਾਰਨ ਕਿ ਜਦੋਂ ਐਡੇ ਵੱਡੇ ਸੰਘਰਸ਼ ਨੂੰ ਦਿੱਲੀ ਦੇ ਵਿੱਚ ਅਸੀਂ ਜਿੱਤ ਲਿਆ ਸੀ, ਤੇ ਥੋੜਾ ਜਿਹਾ ਸਮਾਂ ਜੇ ਕਿਤੇ ਹੋਰ ਇੰਤਜ਼ਾਰ ਕਰ ਲੈਂਦੇ ਤੇ ਆ ਜਿਹੜੇ ਅੱਸੀ ਅੱਸੀ ਸਾਲ ਦੇ ਬਜ਼ੁਰਗ ਦੀ ਉਮਰ ਦੇ ਬਜ਼ੁਰਗ, ਬਾਬਾ ਦੀਪ ਸਿੰਘ ਦੀ ਉਮਰ ਦੇ ਬਜ਼ੁਰਗ, ਤੇ ਸਾਡੇ ਵਿੱਚ ਖਨੌਰੀ ਬਾਰਡਰ ਤੇ ਜੋ ਬੈਠੇ ਨੇ ਸਰਦਾਰ ਬਲਦੇਵ ਸਿੰਘ ਸਿਰਸਾ ਜੀ, ਉਹਨਾਂ ਦੀ ਉਮਰ ਵੀ ਅੱਸੀ ਸਾਲ ਹੀ ਹੈ। ਸਿਰਸਾ ਜੀ ਸਾਡੇ ਬਹੁਤ ਸਤਿਕਾਰਯੋਗ ਨੇ, ਮੇਰੇ ਨਾਲ ਬਹੁਤ ਚਿਰ ਤੋਂ ਉਹਨਾਂ ਦਾ। ਕਾਰਨ ਇਹ ਹੈ ਕਿ ਸਹਿਜਤਾ ਚ ਨਹੀਂ।
ਸਾਡੇ ਭਾਈ ਸਾਹਿਬ ਬੜੇ ਸੋਹਣੇ ਤਰੀਕੇ ਨਾਲ ਕੰਮ ਕਰ ਰਹੇ ਆ। ਸੋ ਹੁਣ ਇਹਨਾਂ ਵੀਰਾਂ ਨੂੰ ਕਹਾਂਗੇ ਆਪਣਾ ਮੈਡੀਕਲ ਵਾਸਤੇ ਵੀ ਆਪਣਾ ਮੈਂ ਇਹਨਾਂ ਦਾ ਨਾਮ ਅਨਾਉਂਸ ਕਰਦੀ ਇੱਕ ਵਾਰ, ਸਤਨਾਮ ਸਿੰਘ।
ਜਿਹੜੀ ਤੁਹਾਡੀ ਸੰਸਥਾ ਵਾ, ਉਹਨਾਂ ਵੱਲੋਂ ਕੀ ਸਮਰਥਨ ਦਿੱਤਾ ਗਿਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ Veteran Welfare Organisation India, vice president Punjab, ਜ਼ਿਲ੍ਹਾ ਪ੍ਰਧਾਨ ਅੰਮ੍ਰਿਤਸਰ, ਸੂਬੇਦਾਰ ਮੇਜਰ ਦਿਲਬਾਗ ਸਿੰਘ। ਔਰ ਅਸੀਂ ਇਸੇ ਕਿਸਾਨੀ ਅੰਦੋਲਨ ਤੇ ਜਿਹੜੇ ਅੱਜ ਭਾਰਤ ਬੰਦ ਦੇ ਸੱਦੇ ਵਿੱਚ ਇਹ ਕਿਸਾਨਾਂ ਨੂੰ ਸੈਨਿਕਾਂ ਵੱਲੋਂ, ਪੂਰੇ ਸੈਨਿਕ ਜਥੇਬੰਦੀ ਵੱਲੋਂ ਸਮਰਪਣ ਦਿੱਤਾ ਹੈ। ਪੂਰਜੋਰ ਇਹਨਾਂ ਦਾ ਸਮਰਥਨ ਕਰਦੇ ਹਾਂ ਤਾਂ ਜੋ ਖਨੌਰੀ ਬਾਰਡਰ ਤੇ ਮਰਨ ਵਰਤ ਦਾ ਰੱਖਿਆ ਹੋਇਆ ਜਿਹੜਾ ਧਰਨਾ ਹੈ ਜਗਜੀਤ ਸਿੰਘ ਡੱਲੇਵਾਲ ਵੱਲੋਂ, ਉਹਨਾਂ ਦੀ ਹੋਂਦ ਨੂੰ ਬਚਾਇਆ ਜਾਵੇ।
ਕਿਸਾਨ ਜਥੇਬੰਦੀਆਂ ਵੱਲੋਂ ਇਹ ਪੰਜਾਬ ਬੰਦ ਦੀ ਕਾਲ ਸੀ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਕੀ ਸ- ਇੱਥੇ ਗੋਲਡਨ ਗੇਟ ਦਾ ਧਰਨਾ ਦਿੱਤਾ ਗਿਆ ਤੇ ਤੁਸੀਂ ਆਏ, ਕੀ ਅਹ, ਇਹਦੇ ਬਾਰੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਅੱਜ ਦੀ ਜਿਹੜੀ ਪੰਜਾਬ ਬੰਦ ਦੀ ਕਾਲ ਹੈ, ਇਹ ਇਸ ਕਰਕੇ ਆ ਕਿ ਇਹ ਸਾਡੀ ਤੇ ਉਹ ਗੱਲ ਹੋ ਗਈ ਵੀ ਹੱਥਾਂ ਨਾਲ ਗੰਢਾਂ ਦੇ ਕੇ ਤੇ ਮੂੰਹ ਨਾਲ ਖੋਲਣ ਵਾਲੀ ਗੱਲ ਹੋ ਗਈ ਹੈ ਕਿ ਕਿਸਾਨੀ ਅੰਦੋਲਨ ਦੇ ਸਮੇਂ ਜਦੋਂ ਇਹ ਕਾਨੂੰਨਾਂ ਨੂੰ ਰੱਦ ਕਰਾਉਣ ਵਾਸਤੇ ਬਹੁਤ ਵੱਡੇ ਲੈਵਲ ਤੇ ਧਰਨਾ ਲੱਗਿਆ ਸੀ, ਉਹਦੇ ਵਿੱਚ ਸਰਕਾਰ ਨੇ ਸਾਰਾ ਕੁਝ ਮੰਨ ਕੇ ਤੇ ਮੁੜ ਕੇ ਉਹ ਪੂਰਨ ਤੌਰ ਤੇ ਲਾਗੂ ਨਹੀਂ ਕੀਤਾ। ਸਮਝ ਲਓ ਵੀ ਇਹਨੂੰ ਇੱਕ ਆਪਾਂ ਵਿਸ਼ਵਾਸਘਾਤ ਕਹਿ ਸਕਦੇ ਹਾਂ। ਉਹਨਾਂ ਦਾ ਵਿਸ਼ਵਾਸਘਾਤ ਜਿਨ੍ਹਾਂ ਦੀ ਉਮਰ ਸੱਠ ਤੋਂ ਸੱਤਰ ਅੱਸੀ ਦੇ ਵਿੱਚ ਹੀ, ਸੱਤਰ ਅੱਸੀ ਸਾਲ ਦਾ ਬੰਦਾ ਜਿਹੜਾ ਹੋ ਜਾਂਦਾ ਹੈ, ਉਹ ਇੱਕ ਮਹਾਂਪੁਰਸ਼ ਦੇ ਨਿਆਈਂ ਹੁੰਦਾ, ਕਿਉਂਕਿ ਸੱਚ ਬੋਲਦਾ ਹੈ। ਵਡੇਰੀ ਉਮਰ ਦਾ ਬੰਦਾ ਹੋਵੇ, ਵਡੇਰੀ ਉਮਰ ਦੀ ਮਾਤਾ ਹੋਵੇ, ਉਹ ਕਦੀ ਝੂਠ ਨਹੀਂ ਬੋਲਦੇ। ਜਵਾਨੀ ਦੇ ਸਮੇਂ ਦਾ ਤੇ ਬੁਢਾਪੇ ਦਾ ਬਹੁਤ ਫਰਕ ਹੁੰਦਾ ਹੈ। ਇਸ ਕਰਕੇ ਇਹ ਜਿਹੜੀ ਅੱਜ ਦੀ ਕਾਲ ਹੈ ਪੰਜਾਬ ਬੰਦ ਦੀ, ਇਹ ਸਾਡੇ ਪੂਰੇ ਭਾਰਤ ਦੇ, ਭਾਰਤ ਦੇ ਨਹੀਂ, ਮੈਂ ਕਹੂੰਗਾ ਪੂਰੇ ਵਰਲਡ ਦੇ ਸਰਦਾਰ ਜਗਜੀਤ ਸਿੰਘ ਡੱਲੇਵਾਲ, ਇਹ ਨਹੀਂ ਮੈਂ ਕਹੂੰਗਾ ਵੀ ਉਹ ਬੰਦਿਆਂ ਦਾ ਕੱਖ ਨਹੀਂ, ਉਹਨਾਂ ਦਾ ਸਾਰਾ ਕੁਝ ਧਨ ਦੌਲਤ ਜ਼ਮੀਨ ਜਾਇਦਾਦ ਪਰਿਵਾਰ ਹੈ। ਉਹਨਾਂ ਨੇ ਉਹਨਾਂ ਮਜਲੂਮਾਂ ਵਾਸਤੇ, ਕਿਹਦੇ ਵਾਸਤੇ? ਜਿਹੜੀਆਂ ਆਉਣ ਵਾਲੀਆਂ ਸਾਡੀਆਂ ਤੇ ਤੁਹਾਡੀਆਂ ਸਾਰਿਆਂ ਦੀਆਂ ਨਸਲਾਂ ਹੈ, ਚਾਹੇ ਉਹ ਕਿਸਾਨ ਹੋਵੇ, ਜਵਾਨ ਹੋਵੇ, ਮਜ਼ਦੂਰ ਹੋਵੇ, ਰੇਹੜੀ ਵਾਲਾ ਹੋਵੇ, ਕੋਈ ਪ੍ਰਵਾਸੀ ਹੋਵੇ, ਭਾਵੇਂ ਜਿਹੜਾ ਵੀ ਪੰਜਾਬ 'ਚ ਵਸ ਰਿਹਾ ਜਾਂ ਦੇਸ਼ ਵਿੱਚ ਵਸ ਰਿਹਾ, ਪੰਜਾਬ 'ਚ ਵਸ ਰਿਹਾ ਪ੍ਰਵਾਸੀ, ਦੇਸ਼ ਵਿੱਚ ਵਸ ਰਿਹਾ ਤੇ ਦੇਸ਼ ਦਾ ਨਾਗਰਿਕ, ਹਰ ਨਾਗਰਿਕ ਦੀਆਂ ਆਉਣ ਵਾਲੀਆਂ ਨਸਲਾਂ ਵਾਸਤੇ ਉਹਨਾਂ ਨੇ ਇੱਕ ਇਹੋ ਜਿਹਾ ਪੜਾਅ ਤੇ ਪੈਂਤੜਾ ਅਪਣਾਇਆ ਜਿੰਨਾ ਜਿਹਨੂੰ ਦੇਖਦੇ ਹੋਏ ਸਰਕਾਰ ਨੇ ਮੰਗਾਂ ਨਹੀਂ ਮੰਨੀਆਂ ਤੇ ਉਹਨਾਂ ਨੇ ਮਰਨ ਵਰਤ ਰੱਖ ਲਿਆ ਖਨੌਰੀ ਬਾਰਡਰ ਤੇ। ਇਸ ਕਰਕੇ ਉਸ ਦਾ ਨਾਅਰਾ ਹੈ, ਚਲੋ ਖਨੌਰੀ, ਜਗਜੀਤ ਸਿੰਘ ਡੱਲੇਵਾਲ ਦੇ ਮਰਨ ਵਰਤ ਨੂੰ ਸਮਰਪਿਤ। ਤੇ ਇਸ ਕਰਕੇ ਇਹ ਧਰਨਾ ਲਾਇਆ ਗਿਆ ਕਿ ਇਹ ਜਿਹੜਾ ਮਰਨ ਵਰਤ ਆ ਉਸ ਯੋਧੇ ਦੇ ਹੱਕ ਵਿੱਚ ਰੱਖਿਆ ਗਿਆ। ਤੇ ਜਿਹੜਾ ਅੱਜ ਦਾ ਭਾਰਤ ਬੰਦ ਦਾ ਇਹ ਸੱਦਾ ਹੈ, ਜਗਜੀਤ ਸਿੰਘ ਡੱਲੇਵਾਲ ਦੀ ਸੋਚ ਨੂੰ ਸਮਰਪਿਤ ਹੋਇਆ।
ਹਜੇ ਤੱਕ ਸ- ਕੋਈ ਨੁਮਾਇੰਦਾ ਜਾਂ ਕੋਈ ਅ, ਆਇਆ ਤੁਹਾਡੇ ਨਾਲ ਗੱਲਬਾਤ ਕਰਨ ਵਾਸਤੇ ਡੱਲੇਵਾਲ ਸਾਹਿਬ ਨਾਲ ਵੱਲੋਂ ਕਿੱਦਾਂ?
ਦੇਖੋ, ਬਾਬਰ ਤੇ ਜਾਬਰ ਗੁਰੂ ਨਾਨਕ ਪਾਤਸ਼ਾਹ ਨੇ ਕਿਹਾ ਸੀ, ਸਰਕਾਰਾਂ ਜੇ ਮੈਂ ਸਿੱਧੇ ਤੌਰ ਤੇ ਕਹਾਂ ਤੇ ਪੁਰਾਤਨ ਸਮੇਂ ਤੋਂ ਲੈ ਕੇ ਅੱਜ ਤੱਕ ਜਿੰਨੇ ਵੀ ਰਹਿਬਰ ਹੋਏ ਆ, ਉਹਨਾਂ ਦੀ ਕਹਾਣੀ ਸੁਣਾਵਾਂ ਤੇ ਜਿਹੜੇ ਸੰਘਰਸ਼ੀ ਹੁੰਦੇ ਆ ਉਹਨਾਂ ਨਾਲ ਧੱਕਾ ਹੁੰਦਾ ਵਾ ਤੇ ਜਾਬਰ ਜਿਹੜੇ ਹੁੰਦੇ ਆ ਉਹ ਜਲਦੀ ਨਹੀਂ ਆਉਂਦੇ। ਅਜੇ ਤੱਕ ਕੋਈ ਵੀ ਇਹਦੇ ਬਾਰੇ ਪਤਾ ਨਹੀਂ।
ਅਗਲੀ ਰਣਨੀਤੀ ਕੀ ਹੋਏਗੀ?
ਨੀਤੀ ਅੱਜ ਦੀ ਜਿਹੜੀ ਆ ਦੋ ਤਰੀਕ ਨੂੰ ਫਿਰ ਸੱਦਾ ਵਾ ਖਨੌਰੀ ਬਾਰਡਰ ਤੇ। ਰਣਨੀਤੀ ਤੇ ਸਟੈਪ ਬਾਈ ਸਟੈਪ ਹੀ ਆ। ਦੇਖੋ, ਉਪ ਰਾਸ਼ਟਰਪਤੀ ਨੇ ਜਗਜੀਤ ਸਿੰਘ ਡੱਲੇਵਾਲ ਦਾ ਲੈਟਰ ਗਿਆ, ਪੜ੍ਹ ਕੇ ਸੁਣਾਇਆ।
ਕਿ ਜਿਹੜਾ ਕਿਸਾਨ ਹੈ ਜਿਹਦੇ ਨਾਲ ਅਸੀਂ, ਉਹਨਾਂ ਦੀਆਂ ਮੰਗਾਂ ਕਿਉਂ ਨਹੀਂ ਮੰਨੀਆਂ ਜਾ ਰਹੀਆਂ? ਮੁੱਖ ਮੰਤਰੀ, ਪ੍ਰਧਾਨ ਮੰਤਰੀ ਸਾਹਿਬ ਨੂੰ ਉਹਨਾਂ ਨੇ ਆਪਣਾ ਸੁਝਾਅ ਵੀ ਭੇਜਿਆ, ਪਰ ਜਦੋਂ ਕੋਈ ਰਾਜਾ, ਜਿਹੜਾ ਰਾਜਾ ਆਪਣੇ ਆਉਣ ਵਾਲੀਆਂ ਨਸਲਾਂ ਤੇ ਜਵਾਨੀ ਨੂੰ ਆਪ ਹੀ ਡੋਬਦਾ, ਉਹ ਦੇਸ਼ ਕਿੰਨਾ ਕੁ ਤਰੱਕੀ ਕਰ ਸਕਦਾ?
ਡੱਲੇਵਾਲ ਸਾਹਿਬ ਵੱਲੋਂ ਕੱਲ ਰਾਤੀ ਲਾਈਵ ਹੋ ਕੇ ਕਿਹਾ ਗਿਆ ਕਿ ਪੰਜਾਬ ਸਰਕਾਰ ਔਰ ਸੈਂਟਰ ਸਰਕਾਰ ਵੱਲੋਂ ਅਹ, ਧਰਨਾ ਉਠਾਉਣ ਵੱਲੋਂ ਜਾਂ ਕਿਸ ਤਰ੍ਹਾਂ ਕੋਈ ਇਹੋ ਜਿਹਾ ਅਹ, ਹਰਕਤ ਅਹ, ਕੀਤੀ ਜਾ ਸਕਦੀ ਹੈ, ਉਹ ਉਹਨਾਂ ਨੇ ਲਾਈਵ ਹੋ ਕੇ ਗੱਲ ਕਹੀ ਸੀ। ਇਹਦੇ ਬਾਰੇ ਤੁਸੀਂ ਕੀ ਕਹੋਗੇ?
ਵੇਖੋ ਜੀ, ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਛੋਟੇ ਸਾਹਿਬਜ਼ਾਦੇ ਫੜ ਕੇ ਤੇ ਸਰਹੰਦ ਲਿਆਂਦੇ ਗਏ ਤੇ ਉਹ ਸਰਕਾਰ ਨੇ ਕੀ ਕਿਹਾ ਸੀ? ਵਜ਼ੀਰ ਖਾਂ ਇਹ ਗੱਲ ਕਹਿੰਦਾ ਸੀ, ਦਿੱਲੀ ਦੀਆਂ ਸਰਕਾਰਾਂ ਬਦਲਦੀਆਂ ਪਰ ਸਰਹੰਦ ਦੀ ਸਰਕਾਰ ਨਹੀਂ ਬਦਲਦੀ। ਤੇ ਉਹਨਾਂ ਨੇ ਉਸ ਸਮੇਂ, ਸਾਡੇ ਗੁਰੂ ਦੇ ਸਮੇਂ ਉਹਨਾਂ ਸਰਕਾਰਾਂ ਨੇ ਉਹ ਜੁੰਮੇ ਦੀ ਰਾਤ ਦਾ ਦਿਨ ਰੱਖਤਾ ਵੀ ਗੁਰੂ ਗੋਬਿੰਦ ਸਿੰਘ ਪੇਸ਼ ਹੋਵੇ, ਤੇ ਸਰਕਾਰਾਂ ਦੇ ਅੰਦਰ ਰਲਦੀਆਂ। ਇਦਾਂ ਹੀ ਅੱਜ ਦੀਆਂ ਸਰਕਾਰਾਂ ਸਰਕਾਰਾਂ ਤੋਂ ਉਦੋਂ ਉਤਰੀਆਂ ਆਉਂਦੀਆਂ ਨਾ।
ਲੋਕਾਂ ਨੇ ਤੁਹਾਡਾ ਬੰਦ ਦਾ ਸਾਥ ਦਿੱਤਾ, ਲੋਕਾਂ ਵੱਲੋਂ ਅਹ, ਕਿਸ ਤਰ੍ਹਾਂ ਹੁੰਗਾਰਾ ਮਿਲਿਆ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਲੋਕਾਂ ਵੱਲੋਂ ਇਹ ਕਰਕੇ ਹਮੇਸ਼ਾ ਹੀ ਹੁੰਗਾਰਾ ਮਿਲਿਆ ਤੇ ਅੱਜ ਵੀ ਹੁੰਗਾਰਾ ਮਿਲਿਆ। ਲੋਕਾਂ ਨੂੰ ਸਲੂਟ ਹੈ, ਇਹ ਦੁਨੀਆ ਨੂੰ ਸਲੂਟ ਹੈ, ਕਿਉਂਕਿ ਇਹ ਇਹ ਰਾਸ਼ਨ ਖਾਣਾ ਹੈ। ਇਹਨਾਂ ਨੂੰ ਇਸ ਚੀਜ਼ ਦਾ ਡਰ ਹੈ ਕਿ ਕਿਤੇ ਬਾਹਰਲੇ ਦੇਸ਼ਾਂ ਵਰਗੋਂ ਨੂੰ, ਮੈਨੂੰ ਨਾਂ ਨਹੀਂ ਲੈਣਾ ਉਹਦਾ, ਬਗੂਸ ਤੇ ਡਬੂਸ ਕਹਿੰਦੇ, ਉਹਦਾ ਬ੍ਰੈਡ ਜੇ ਖਾਂਦੇ ਆ, ਕਿਤੇ ਉਹ ਨਾ ਹੋ ਜਾਏ, ਕਿਉਂਕਿ ਸਾਡਾ ਦੇਸ਼ ਜਿਹੜਾ ਲੋਕਤੰਤਰ ਦੇਸ਼ ਹੈ, ਸਾਡੇ ਦੇਸ਼ 'ਚ ਸਾਡਾ ਅਨੇਕਾਂ ਧਰਮਾਂ ਦਾ ਦੇਸ਼ ਆ, ਗੁਰੂਆਂ ਪੀਰਾਂ ਦਾ ਦੇਸ਼ ਆ, ਔਲੀਆਂ ਮੌਲਵੀਆਂ ਦਾ ਦੇਸ਼ ਆ। ਇਹ ਕਰਕੇ ਇਹ ਦੇਸ਼ ਦੀ ਸੱਭਿਅਤਾ ਜਿਹੜੀ ਆ ਪੂਰੀ ਵਰਲਡ ਦੀ ਵਿਚਾਰਧਾਰਾ ਤੋਂ ਅਲੱਗ ਆ।
ਆਉਣ ਵਾਲੇ ਦਿਨਾਂ ਦੇ ਵਿੱਚ ਲੋਕਾਂ ਨੂੰ ਤੇ ਔਰ ਸਰਕਾਰ ਨੂੰ ਕੀ ਅਪੀਲ ਕਰਨਾ ਚਾਹੋਗੇ?
ਅਸੀਂ ਲੋਕਾਂ ਨੂੰ ਅਪੀਲ ਕਰ ਦਿੱਤੀ ਹੈ ਕਿ ਪਿੰਡ ਲੈਵਲ ਤੇ, ਕਸਬੇ ਲੈਵਲ ਤੇ, ਸ਼ਹਿਰ ਲੈਵਲ ਤੇ ਏਕਤਾ 'ਚ ਬੱਝੋ, ਭਾਵੇਂ ਜਾਤ ਧਰਮ ਮਜ਼ਹਬ ਕੋਈ ਹੋਵੇ, ਇੱਕ ਬਣ ਕੇ ਚੱਲੋ। ਤੇ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰ ਨਾਲ ਇਹ ਆ ਕਿ ਸਰਕਾਰ ਜਿਹੜੀ ਇਹ ਵੱਡੇ ਸੰਘਰਸ਼ ਨੂੰ ਤੇ ਇਹ ਜਿਹੜੇ ਮਹਾਨ ਯੋਧੇ ਨੇ ਮਰਨ ਵਰਤ ਰੱਖਿਆ, ਇਹਨਾਂ ਦੀਆਂ ਮੰਗਾਂ ਨੂੰ ਮੰਨ ਕੇ ਤੇ ਸਾਨੂੰ ਤੇ ਪੂਰੇ ਦੇਸ਼ ਨੂੰ ਤੇ ਪੂਰੀ ਦੁਨੀਆ ਨੂੰ ਇਨਸਾਫ ਦਾ ਇੱਕ ਚਿੱਠਾ ਦਿੱਤਾ ਜਾਵੇ।